ਜਦੋਂ ਵੀ ਕਰਾਈਆਂ, ਕੁਛ ਨਾਰਮਲ ਨਹੀਂ ਆਇਆ। ਵੇਖਣ ਨੂੰ ਸਾਡਾ ਗੁੜਦੁੰਬਾ ਆਇਆ ਤਕੜਾ ਲੱਗਦਾ। ਆਪਾਂ ਨਾ ਹਸਪੀਟਲ ਦੇਖ ਕੇ ਡਰ ਜਾਂਦੇ ਆ ਵੀ ਹਸਪੀਟਲ ਪਤਾ ਨਹੀਂ ਕਿੰਨਾ ਹੀ ਮਹਿੰਗਾ ਹੋਊਗਾ। ਨੇਪਾਲ 'ਚ ਸ਼ਾਪਿੰਗ ਕਰਨਾ। ਜੇ ਬੱਚਿਆਂ ਨੂੰ ਮਿਲ ਸਕਦੇ ਤਾਂ ਪਾਪਾ ਕਿਉਂ ਨਹੀਂ ਲੈ ਕੇ ਆ ਸਕਦੇ? ਪਾਪਾ ਨੇ ਸਾਨੂੰ ਐਸੀ ਨਾ ਕੀਤੀ ਵੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਸਾਰੇ ਵਧੀਆ। ਪਰ ਅੱਜ ਮੰਮਾ ਦੀ ਅਸੀਂ ਰਿਪੋਰਟ ਕਰਾਈ ਕਰਾਉਣ ਜਾਂਦੇ ਹਾਂ ਧੱਕੇ ਨਾਲ। ਧੱਕੇ ਨਾਲ ਹੀ ਹੁੰਦਾ ਜਿਹੜਾ ਕੰਮ ਹੁੰਦਾ, ਕਿਉਂਕਿ ਕਈ ਵਾਰੀ ਪਾਪਾ ਨਹੀਂ ਮੰਨਦੇ, ਕਈ ਵਾਰੀ ਮੰਮਾ ਨਹੀਂ ਮੰਨਦੇ। ਮੰਮਾ ਕਹਿੰਦੇ ਮੈਂ ਰਿਪੋਰਟ ਨਹੀਂ ਕਰਾਉਣੀ ਹੈ, ਪਾਪਾ ਕਹਿੰਦੇ ਕਰਾਉਣੀ ਹੀ ਕਰਾਉਣੀ ਹੈ। ਤਾਂ ਫਿਰ ਹੁਣ ਅਸੀਂ ਚੱਲੇ ਆ ਬਠਿੰਡੇ। ਹਰ ਗੱਲ ਤੇ ਇੱਕ ਬਹਿਸ ਹੋਣੀ ਜ਼ਰੂਰੀ ਹੈ, ਫਿਰ ਬੰਦੇ ਨੂੰ ਪਤਾ ਲੱਗਦਾ ਦੂਜਾ ਬੰਦਾ ਮੇਰਾ ਕਿੰਨਾ ਕੁ ਮੋਹ ਕਰਦਾ ਹੈ। ਦੇਖੋ ਸਾਡਾ ਮਰੀਜ਼ ਠੀਕ ਆ, ਪਰ ਨਾਰਮਲੀ ਨਾ ਆਹ ਗੱਲ ਹੁੰਦੀ ਹੈ, ਕੋਈ ਵੀ ਆ ਰਿਪੋਰਟ ਕਰਾ ਲੈਂਦਾ ਤਾਂ ਪੰਜਾਬੀ ਕਹਿੰਦਾ ਲੈ ਆਇਆ ਤਾਂ ਕੁਛ ਹੈ ਨਹੀਂ। ਪਾਪਾ ਵੀ ਐਂ ਕਰਦੇ ਆ। ਮੰਮਾ ਦੀਆਂ ਹਮੇਸ਼ਾ ਧੱਕੇ ਨਾਲ ਕਰਾਉਣੀਆਂ ਪੈਂਦੀਆਂ, ਜਦੋਂ ਵੀ ਕਰਾਈਆਂ ਕੁਛ ਨਾਰਮਲ ਨਹੀਂ ਆਇਆ। ਕਦੇ ਕੈਸਟਰੋਲ ਵਧਿਆ ਆਇਆ, ਪਿੱਛੇ ਜੇ ਬੀ ਟਵੈਲਵ ਘਟਿਆ ਆਇਆ ਸੀ ਵਿਟਾਮਿਨ, ਹੋਰ ਵੀ ਕਈ ਚੀਜ਼ਾਂ ਘਟੀਆਂ ਹੋਈਆਂ। ਅਲਟਰਾਸਾਊਂਡ ਕਰਾਈ, ਗੁਰਦੇ 'ਚ ਪਥਰੀ, ਪੀਤੇ 'ਚ ਪਥਰੀ। ਜਾੜਾਂ ਮੰਮਾ ਦੀਆਂ ਦੁਖਦੀਆਂ ਹੁੰਦੀਆਂ। ਵੇਖਣ ਨੂੰ ਸਾਡਾ ਗੁੜਦੁੰਬਾ ਆਇਆ ਤਕੜਾ ਲੱਗਦਾ। ਕੰਮ ਕੁੰਮ ਕੇ ਖਿੱਚ ਕੇ ਤਾਂ ਕਰ ਲੈਂਦੇ ਆ, ਪਰ ਐ ਨਹੀਂ ਦੇਖਦੇ ਵੀ ਦੁਖਦਾ ਦੁਖਦਾ ਕੀ ਹੈ।
ਰਜਾਈ ਚ ਹਨਾ।
ਹੈਲੋ ਗਾਇਸ, ਹੈਲੋ ਗਾਇਸ,
ਹੂੰ। ਠੰਡ ਤਾਂ ਘਟੀ ਨਹੀਂ, ਸਭ ਤੋਂ ਲੰਬੀ ਠੰਡ ਬਾਹਲੀ ਜ਼ਿਆਦੇ।
ਤੂੰ ਆਏਂਗੀ ਉੱਲੂ।
ਤੂੰ ਕਿਤੇ ਥਾਂ ਦੀ ਉੱਲੂ।
ਸਾਡੀ ਬਾਣੀ ਦੇ ਪਿੱਛੇ ਪਿੱਛੇ ਸ਼ੂਜ਼ ਛੋਟੇ ਆ ਨਾ ਇਹਦੇ ਪੈਰ।
ਹਾਂ, ਇਹ ਹਜੇ ਥੋੜੇ ਲੂਜ਼ ਲਏ ਸੀ ਅਸੀਂ।
ਅੱਛਾ। ਲਓ ਜੀ, ਹੁਣ ਅਸੀਂ ਆ ਗਏ ਬੱਸ ਸਟੈਂਡ ਬਠਿੰਡੇ ਦੇ। ਠੰਡ ਬਹੁਤ ਜ਼ਿਆਦਾ ਹੈ। ਅਸੀਂ ਆਏ ਹਾਂ pregma hospital 'ਚ ਇੱਕ ਵਾਰ ਮੰਮਾ ਦਾ ਚੈੱਕਅਪ ਕਰੋ, ਕੁਛ ਵੀ ਨਾ ਆਵੇ।
ਮੈਂ ਕਿਉਂ ਚੱਕਰ ਜਾਉਂਦਾ ਤੁਰਦੇ ਨੂੰ।
ਗ੍ਰਿਲ। ਮੰਮਾ ਦੇ ਟੈਸਟ ਜਿਹੜੇ ਸੀਗੇ ਸਾਰੇ ਨਾਰਮਲ ਆਏ ਆ ਤੇ ਮੰਮਾ ਠੀਕ ਹੈ। ਬਸ ਜਿਹੜੇ ਥੋੜੀ ਬਹੁਤ ਥਕਾਵਟ ਥਕੂਵਟ ਦਾ ਉਸ ਦਾ ਹੈ ਸਾਰਾ, ਹੈਨਾ। ਚਲੋ ਅਸੀਂ ਖੁਸ਼ ਹਾਂ। ਹਸਪੀਟਲ ਬਹੁਤ ਘੈਂਟ। ਸਾਡੀ ਵਾਰੀ ਛੇਤੀ ਆ ਗਈ। ਆਪਾਂ ਨਾ ਹਸਪੀਟਲ ਦੇਖ ਕੇ ਡਰ ਜਾਂਦੇ ਆ ਵੀ ਹਸਪੀਟਲ ਪਤਾ ਨਹੀਂ ਕਿੰਨਾ ਹੀ ਮਹਿੰਗਾ ਹੋਊਗਾ। ਤੇ ਅਸੀਂ ਮੰਮਾ ਦੇ ਪਹਿਲਾਂ ਈ ਸੀ ਜੀ ਕੀਤੀ ਉਹਨਾਂ ਨੇ, ਉਹ ਕਹਿੰਦੇ ਨਾਰਮਲ ਹੈ, ਜੇ ਤੁਸੀਂ ਟੈਸਟ ਕਰਾਉਣੇ ਤਾਂ ਦੋ ਹਜ਼ਾਰ ਰੁਪਈਆ ਲੱਗੂਗਾ, ਟੈਸਟ ਕਰਾਉਣੇ ਆ ਤਾਂ ਤੁਹਾਡੀ ਮਰਜ਼ੀ, ਨਹੀਂ ਕਰਾਉਣੇ ਤਾਂ ਵੀ ਤੁਹਾਡੀ ਮਰਜ਼ੀ ਹੈ। ਅਸੀਂ ਆਖਿਆ ਚਲੋ ਕਰ ਦਿਓ। ਤੇ ਵਧੀਆ ਟੈਸਟ ਕੀਤੇ, ਵਧੀਆ ਡਾਕਟਰ ਨਾਲ ਗੱਲਬਾਤ ਹੋਈ ਹੈ ਨਾ।
ਨਾਰਮਲ ਹੀ ਆਏ ਫਿਰ ਵੀ ਆਏ ਹਾਂ।
ਨਾਰਮਲ ਆਇਆ, ਸਭ ਟੈਸਟ ਨਾਰਮਲ ਆਏ ਆ। ਵਧੀਆ ਲੱਗਿਆ, ਖੁਸ਼ੀ ਹੋਈ। ਐਂ ਤਾਂ ਨਹੀਂ ਲੱਗਦਾ ਵੀ ਐਵੇਂ ਕਰਾ ਲਏ ਕੁਛ।
ਇੰਨਾ ਹੋਸ ਐਡਾ ਵੱਡਾ ਹਸਪੀਟਲ ਦੇਖ ਕੇ ਆਪਾਂ ਡਰ ਜਾਂਦੇ ਵੀ ਪਤਾ ਨਹੀਂ ਕਿੱਡਾ ਹੀ ਖਰਚਾ ਆਊਗਾ। ਪਰ ਅਸੀਂ ਇਹ ਆਪਾਂ ਇੱਥੇ ਕਿੰਨੇ ਵਜੇ ਪਹੁੰਚੇ ਸੀਗੇ? ਦਸ ਵਜੇ ਹਨਾ, ਸਾਢੇ ਦਸ ਤੱਕ ਪਹੁੰਚੇ ਸੀ। ਉਦੋਂ ਤਾਂ ਬਸ ਅਸੀਂ ਪੰਦਰਾਂ ਕੁ ਜਾਣੇ ਹੀ ਸੀਗੇ, ਇੰਨਾ ਤਾਂ ਕੋਈ ਹਸਪੀਟਲ 'ਚ ਹੈ ਹੀ ਨਹੀਂ ਸੀ। ਤੇ ਹੁਣ ਤਿੰਨ ਵਜੇ। ਬਠਿੰਡੇ ਦੇ ਸਾਰੇ ਹਸਪੀਟਲ ਵਧੀਆ, ਏਮਜ਼ ਵੀ ਵਧੀਆ ਆ, ਪ੍ਰੈਗਮਾ ਵੀ ਵਧੀਆ, ਤੇ ਸਾਨੂੰ ਬੈਸਟ ਲੱਗੇ, ਵਧੀਆ ਸੀਗਾ। ਚੱਲ ਗੱਲਬਾਤ ਹੋਈ, ਸਾਡਾ ਜਿਹੜਾ ਡਰ ਸੀ ਉਹ ਕਲੀਅਰ ਕਰਤਾ ਇਹਨਾਂ ਨੇ ਹਨਾ। ਚਾਰ ਵਜੇ ਤਾਂ ਵਾਰੀ ਨਹੀਂ ਆਉਣ ਲੱਗ ਰਹੀ ਸੀ।
ਇਹ ਉਹ ਤਾਂ ਕੁਛ ਨਹੀਂ ਸੀ।
ਇੱਥੇ ਕਿਸਾਨੀ ਧਰਨਾ ਲੱਗਿਆ ਹੋਇਆ ਸੀਗਾ। ਅਸੀਂ ਅਬੋਹਰ ਮਲੋਟ ਚੌਂਕ 'ਚ ਪਹੁੰਚ ਚੁੱਕੇ। ਇੱਥੇ ਆ ਕੇ ਪਤਾ ਲੱਗਿਆ
ਹੈਂ
ਅਬੋਹਰ 'ਚ ਤੁਰਨ ਦਾ ਵੀ ਅੱਡ ਹੀ ਨਹੀਂ ਆ ਰਹਿਣਾ। ਮੇਨ ਮੋਰਚਾ ਇੱਥੇ ਲੱਗਿਆ ਹੋਇਆ, ਬਾਕੀ ਉੱਥੇ ਬਾਕੀ ਸਾਰੇ ਬਲੌਕ ਕਰ ਰੱਖੇ ਰਾਹ। ਦੇਖੀਏ
ਚੜਨਾ ਤਾਂ ਹੈਗਾ ਹੀ ਆਪਾਂ।
ਇਹ ਅਬੋਹਰ ਚ ਆਈ ਵਾਰੀ ਲੱਗ ਜਾਂਦੀ ਹੈ। ਲਓ ਗਾਇਜ਼, ਅਸੀਂ ਨੇਪਾਲ 'ਚ ਸ਼ਾਪਿੰਗ ਕਰਨਾ, ਪਰ ਅਸੀਂ ਬਾਹਰ ਪੈਰ ਧਰਦੇ ਅਬੋਹਰ। ਲਓ ਅਸੀਂ ਹੁਣ ਅਬੋਹਰ ਚ
ਕਰਮ ਨਾਲ ਕਰੀ ਜਾਂਦੀ ਸੀ ਰਾਤ।
ਠੰਡ ਕਿੰਨੀ ਕੁ ਹੈ। ਇੱਧਰ ਜਾ ਕੇ ਪਾਪਾ ਪਾਪਾ
ਪਾਪਾ ਤਾਂ ਰਾਹ ਦੱਸਦੇ ਆ।
ਸਾਰਾ ਖੁੱਲਾ ਸੀਗਾ, ਠੰਡ ਮੰਨਦੇ ਆ।
ਮੈਂ ਪਿੱਛੇ ਚੱਕ ਆ।
ਫਲੈਸ਼ ਔਨ ਕਰਕੇ ਤੁਹਾਨੂੰ ਹੀ ਦਿਖਾਉਂਗੀ। ਮੈਨੂੰ ਕਹਿੰਦਾ ਤੈਨੂੰ ਪਿੱਛੇ ਸਾਰੇ ਦੇਖਣਗੇ।
ਗੀਤਾ ਹੁਣ ਗੀਤਾ ਦੇ ਟੇਕ ਦੁਕਾਨ ਗਏ ਨਹੀਂ ਫਿਰਦਾ, ਉਹ ਤਾਂ ਵੱਡੀ ਵਿਚਾਰੀ ਟੈਂਪੂ ਤੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਜਿਵੇਂ ਤੁਹਾਨੂੰ ਪਤਾ ਹੈ, ਆਪਣੇ ਵਿਆਹ ਤੇ ਵਿਆਹ ਆ ਗਿਆ, ਤਿੰਨ ਚਾਰ ਵਿਆਹ ਤਾਂ ਆ ਗਏ। ਇੱਕ ਵਿਆਹ ਦਾ ਪਤਾ ਹੈ ਵੀ ਆਪਾਂ ਨੂੰ ਇੰਨੀ ਤਰੀਕ ਦਾ ਹੈਗਾ, ਪਰ ਉਹਦਾ ਕਾਰਡ ਨਹੀਂ ਆਇਆ ਹਨਾ। ਤੇ ਸ਼ਾਪਿੰਗ ਡਨ ਹੋ ਗਈ ਆ, ਸ਼ਾਪਿੰਗ ਸਾਰੀ ਹੋ ਗਈ, ਕੁਛ ਆਨਲਾਈਨ ਕੀਤੀ ਆ, ਕੁਛ ਲੈ ਕੇ ਆਏ ਸੀਗੇ ਮੰਮਾ ਪਾਪਾ ਹਨਾ। ਤੇ ਹੁਣ ਅਸੀਂ ਜਾ ਰਹੇ ਹਾਂ ਮੰਮਾ ਤੇ ਪਾਪਾ ਦਾ ਕੋਟ ਲੈਣ। ਨਾਲ ਪਾਪਾ ਤਾਂ ਮੰਨਦੇ ਹੀ ਨਹੀਂ ਸੀ, ਪਾਪਾ ਕਹਿੰਦੇ ਮੈਂ ਆਪਦਾ ਕੋਟ ਨਹੀਂ ਲੈਣਾ, ਨਹੀਂ ਲੈਣਾ। ਪਰ ਦੋ ਤਿੰਨ ਸਾਲ ਹੋ ਗਏ ਪਾਪਾ ਕਹਿੰਦੇ ਮੈਂ ਇਹ ਕੋਟ ਨਹੀਂ ਲੈਣਾ, ਫੇਰ ਵੀ ਨਹੀਂ, ਕੋਟ ਤਾਂ ਲੈਣਾ ਹੀ ਪਊਗਾ, ਐਂ ਕਿਵੇਂ ਨਹੀਂ ਲੈਣਾ। ਹੁਣ ਅਸੀਂ ਚੱਲੇ ਹਾਂ ਅਬੋਹਰ। ਕਈ ਵਾਰੀ ਪਾਪਾ ਤੇ ਮੇਰੀ ਇੰਨੀ ਜਦਾਈ ਹੋ ਜਾਂਦੀ ਹੈ, ਪਾਪਾ ਕਹਿੰਦੇ ਮੈਂ ਇਹ ਕੰਮ ਨਹੀਂ ਕਰਨਾ, ਜਾਂ ਫਿਰ ਮੈਂ ਕਹਿੰਦੀ ਮੈਂ ਇਹ ਕੰਮ ਨਹੀਂ ਕਰਨਾ, ਪਰ ਮਨਾਉਣਾ ਪੈਂਦਾ, ਦੋਨੇ ਮੰਨ ਵੀ ਜਾਂਦੇ ਆ। ਹੁਣ ਕਿਵੇਂ ਹੱਸਦੇ ਹੋ ਵਿੱਚੋਂ ਵਿੱਚ ਹੀ ਹੈਂ ਮੂੰਹ ਖਵਾ ਦਾ। ਸਾਡੀ ਇੰਨੀ ਜ਼ਿਆਦਾ ਬਹਿਸ ਹੋਣ ਤੋਂ ਬਾਅਦ ਅਸੀਂ ਫਾਈਨਲ ਕੀਤਾ ਕਿ ਪਾਪਾ ਦਾ ਕੋਟ ਆਊਗਾ। ਕਹਿੰਦਾ ਮੈਂ ਡਰਾਈ ਕਲੀਨ ਕਰਾ ਲਿਆਉਂਗਾ, ਪੁਰਾਣਾ ਕੋਟ ਹੀ ਪਾਉਂਗੀ ਮੈਂ। ਮੇਰੀ ਪਾਪਾ ਦੀ ਇੰਨੀ ਜ਼ਿਆਦਾ ਜਦਾਈ ਹੋਈ, ਫੇਰ ਪਾਪਾ ਮੰਨੇ ਕਿ ਮੈਂ ਹਾਂ ਠੀਕ ਹੈ, ਮੈਂ ਕੋਟ ਲੈ ਕੇ ਆਉਂਗਾ। ਮੰਨਣਾ ਚਾਹੀਦਾ ਹੈ, ਜੇ ਬੱਚਿਆਂ ਨੂੰ ਮਿਲ ਸਕਦੇ ਤਾਂ ਪਾਪਾ ਕਿਉਂ ਨਹੀਂ ਲੈ ਕੇ ਆ ਸਕਦੇ। ਫਿਰ ਪੇਮੈਂਟ ਆਉਣ ਵਾਲੀ ਹੈ ਨਾ, ਫਿਰ ਮੈਂ ਕਿਹਾ ਸ਼ਾਪਿੰਗ ਤਾਂ ਕਰਨੀ ਪਊਗੀ। ਮੰਮਾ ਪਾਪਾ ਦਾ ਪਾਪਾ ਦੇ ਵਾਸਤੇ ਸਰਦੀਆਂ 'ਚ ਛੋਟਾ ਜਿਹਾ ਗਿਫਟ ਸਾਡੇ ਵੱਲੋਂ, ਸਾਡੀ ਫਸਟ ਪੇਮੈਂਟ 'ਚੋਂ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਦਵਾਉਣ ਵਾਲੇ ਹੋ ਜਾਂਦੇ, ਪਰ ਛੋਟਾ ਜਿਹਾ ਹੀ ਹੈ, ਇਹਨਾਂ ਨੇ ਤਾਂ ਬਹੁਤ ਕੁਛ। ਆ ਜਾਓ ਦੋ। ਬਾਬਾ ਕਹਿੰਦੇ ਵੀਰਾ ਮੈਂ ਤਾਂ ਮੈਂ ਕਹਿੰਦਾ ਕੋਟ ਨਹੀਂ ਲੈਣ ਦਿੰਦਾ ਕਿ ਨਰਮਾ ਨਹੀਂ ਹੋਇਆ। ਐਵੇਂ ਨਹੀਂ ਹੋਇਆ ਜਦੋਂ YouTube ਦੀ ਪੇਮੈਂਟ ਆਉਣ ਲੱਗੀ। ਖੜੀ ਆ ਤੇ ਖੜੀ ਆ, ਆਪਣਾ ਹੀ। ਦੇਖੋ ਕਿੱਡੀ ਵੱਡੀ ਟਰਾਲੀ ਖੜੀ ਹੈ। ਟਿਊਸ਼ਨ ਮੰਡੇ ਦੀ ਛੁੱਟੀ ਹੈ ਨਾ। ਦੇਖਿਓ ਜੀ ਹਬੋਰ, ਹਬੋਰ ਦੇ ਵਿੱਚ ਝਾਂਕੀਆਂ ਨਿਕਲ ਰਹੀਆਂ। ਹਨੂਮਾਨ ਦਾ ਹਨੂਮਾਨ ਦਾ ਬੂਟ ਲੈ ਗਿਆ। ਹਨੂਮਾਨ ਹੈ ਵੀ ਮੋਟਾ, ਢਿੱਡ ਦੇਖੋ ਕਿੱਡਾ ਵੱਡਾ। ਮਸਾਂ ਨਿਕਲ ਕੇ ਆਏ ਆ ਇੰਨੀ ਭੀੜ ਚੋਂ। ਇੱਧਰ ਕਿਸਾਨਾਂ ਨੇ ਧਰਨਾ ਲਾ ਰੱਖਿਆ। ਹੁਣ ਸਪੋਰਟ ਕਿੰਗ ਤੋਂ ਦੇਖਦੇ ਆ ਜੇ ਕੁਝ ਮਿਲੇ ਤਾਂ। ਪਾਪਾ ਨੇ ਸਾਨੂੰ ਐਸੀ ਨਾ ਕੀਤੀ ਵੀ ਮੈਂ ਕੋਟ ਨਹੀਂ ਲੈਣਾ, ਪਾਪਾ ਤਾਂ ਕਿਤੇ ਕੋਟ ਨਹੀਂ ਮਿਲੀ ਜਾਂਦਾ ਗਾ। ਹੁਣ ਆਏ ਆ। ਅਸੀਂ ਸੋਚੀ ਜਾਂਦੇ ਹਾਂ ਕੋਟ ਨਹੀਂ ਮਿਲਿਆ ਤਾਂ ਟੋਪੀ ਲੈ ਲਾਂਗੇ, ਫਿਰ ਫਾਇਦਾ ਠੰਡ ਰੁਕ ਜੂਗੀ। ਸਾਨੂੰ ਛੇ ਵੱਜ ਕੇ ਪਰ ਪਾਪਾ ਦਾ ਕੋਟ ਨਹੀਂ ਸਾਨੂੰ ਚਾਹੀਦਾ ਜਾਂਦਾ ਪਾਪਾ ਵਾਸਤੇ।
ਜੈਕਟ ਲੈਣੀ ਪਈ, ਵੇਖ ਲੈ।
ਦੈਟਸ ਹੁਣ ਅਸੀਂ ਪਾਪਾ ਦੀ ਜੈਕਟ ਡਨ ਕਰਤੀ। ਸਵੇਰ ਦੇ ਅਸੀਂ ਸਾਢੇ ਚਾਰ ਵਜੇ ਦੇ ਆਏ ਹਾਂ ਤੇ ਸਾਡੇ ਫਾਈਨਲੀ ਪਾਪਾ ਦੀ ਜੈਕਟ ਮਿਲੀ ਆ ਛੇ ਵਜੇ ਆ ਕੇ, ਉਹ ਵੀ ਮੈਨੂੰ ਸਾਹਿਬ ਗਾਰਮੈਂਟਸ ਵਾਲਿਆਂ ਦੇ। ਬਹੁਤ ਵਧੀਆ ਜੈਕਟਸ ਹੈ, ਆਪਸ਼ਨ ਵੀ ਬਹੁਤ ਵਧੀਆ ਮਿਲੀ ਹੈ। ਅਸੀਂ ਲੈਣਾ ਆਏ ਸੀ ਕੋਟ, ਪਰ ਚੱਲ ਜੈਕਟ ਮਿਲੀ, ਚਲੋ ਬਹੁਤ ਬਹੁਤ ਵਧੀਆ, ਵੈਰਾਈਟੀ ਬਹੁਤ ਵਧੀਆ ਸਾਹਿਬ ਗਾਰਮੈਂਟਸ ਵਾਲਿਆਂ ਦੀ।